ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਇੱਕ ਵੈੜ ਦਿਖਾਉਣੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਅੱਜ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਵੈੜ ਦੇਖ ਰਹੇ ਆ, ਇਹ ਬਾਈ ਦੀ ਵਿਕਾਊ ਹੈ। ਵੀਰ ਦੇ ਦੱਸਣ ਮੁਤਾਬਕ ਬਾਰਾਂ ਦਿਨ ਹਜੇ ਸੂਣ ਦੇ ਵਿੱਚ ਪਏ ਹੈ ਤੇ ਸੋਹਣੇ ਮੂੰਹ ਮੱਥੇ ਦੀ ਵੈੜ ਹੈ ਤੇ ਸਾਫ਼ ਥਣ ਹਵਾਨੇ ਦੀ ਵੱਛੀ ਹੈ। ਬਾਰਾਂ ਦਿਨਾਂ ਤੱਕ ਚੰਗਾ ਹਵਾਨਾ ਬਣਾ ਕੇ ਫੇਰ ਵੈੜ ਨੇ ਸੂਣਾ। ਇੱਕ ਵਾਰੀ ਆਪਾਂ ਨੇੜ ਤੋਂ ਤੁਹਾਨੂੰ ਵੈੜ ਦਿਖਾ ਦਿੰਨੇ, ਬਹੁਤ ਸੋਹਣੇ ਪ੍ਰਿੰਟ ਦੀ ਤੇ ਚੰਗਾ ਜਿਹੜਾ ਸਾਫ਼ ਥਣ ਹਵਾਨਾ ਵੈੜ ਦਾ। ਤੇ ਤੋਰ ਕੇ ਵੀ ਤੁਹਾਨੂੰ ਆਪਾਂ ਵੈੜ ਦਿਖਾਤੀ ਹੈ ਤੇ ਨੇੜ ਤੋਂ ਤੁਸੀਂ ਥਣ ਹਵਾਨੇ ਦੀ ਜੱਜਮੈਂਟ ਕਰ ਲਓ। ਬਾਰਾਂ ਦਿਨਾਂ ਤੱਕ ਵਧੀਆ ਹਵਾਨਾ ਬਣਾ ਕੇ ਫੇਰ ਵੈੜ ਨੇ ਸੂਣਾ। ਇੱਕ ਵਾਰੀ ਫੇਰ ਤੁਸੀਂ ਜਿਹੜੀ ਦੂਜੇ ਪਾਸੇ ਤੋਂ ਵੀ ਆਪਾਂ ਤੁਹਾਨੂੰ ਵੈੜ ਦਿਖਾ ਦਿੰਨੇ ਹਾਂ ਤੇ ਤੋਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਫੇਰ ਵੈੜ ਦਿਖਾ ਦਿੰਨੇ ਹਾਂ। ਤੋਰ ਤੋਰਾ ਤਾਰਾ ਤੁਸੀਂ ਚੈੱਕ ਕਰ ਲਓ। ਪੂਰੀ ਚੰਗੀ ਲੰਮੀ ਲੰਮੀ ਬਹੁਤ ਹੈ ਵੈੜ, ਚੰਗੇ ਕੱਦ ਦੇ ਵਿੱਚ ਤੇ ਸੋਹਣੀ ਵੈੜ ਹੈ। ਤੁਰਦੀ ਤੁਸੀਂ ਇੱਕ ਵਾਰੀ ਫੇਰ ਜਿਹੜੀ ਚੈੱਕ ਕਰ ਸਕਦੇ ਆ। ਤੇ ਤੋਰਾ ਤੂਰਾ ਵੈੜ ਦਾ ਜਿਹੜਾ ਪੂਰਾ ਚੰਗਾ, ਛੋਟਾ ਛੋਟਾ ਕੰਨ ਹੈ, ਸੋਹਣੇ ਮੂੰਹ ਮੱਥੇ ਦੀ ਪ੍ਰਿੰਟ ਵਾਲੀ ਵੱਛੀ ਹੈ। ਤੇ ਰੇਟ ਇਹਦਾ ਵੀਰ ਫੋਨ ਤੇ ਕਰੂਗਾ ਤੇ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲੀ ਜਾਊਗਾ। ਤੇ ਜੇ ਕਿਸੇ ਵੀਰ ਨੇ ਕਾਲ ਕਰਨੀ ਹੈ, ਉਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੈ ਤੇ ਖੁਦ ਜਿਹੜੀ ਵਿਜ਼ਿਟ ਕਰਕੇ ਪੂਰੀ ਤਸੱਲੀ ਨਾਲ ਇਹ ਵੈੜ ਜਿਹੜੀ ਖਰੀਦ ਸਕਦੇ ਹੈ। ਤੇ ਰੇਟ ਇਹਦਾ ਫੋਨ ਤੇ ਹੋਊਗਾ। ਤੇ ਜੇ ਕਿਸੇ ਵੀਰ ਨੇ ਆਪਣੇ ਤੋਂ ਇੱਦਾਂ ਦੀ ਐਡ ਕਰਵਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਕਿਸੇ ਵੀ ਪਸ਼ੂ ਦੀ, ਤੇ ਸਾਹਮਣੇ ਆਪਣੇ ਵੀ ਸਕਰੀਨ ਤੇ ਨੰਬਰ ਚੱਲੀ ਜਾਂਦੇ ਆ, ਤੁਸੀਂ ਉਸ ਨੰਬਰ ਤੇ ਕਾਲ ਕਰ ਸਕਦੇ ਆ ਤੇ ਆਪਣੇ ਪਸ਼ੂ ਦੀ ਜਿਹੜੀ ਵੀਡੀਓ ਬਣਵਾ ਸਕਦੇ ਆ। ਸਾਰੇ ਦੋਸਤਾਂ ਮਿੱਤਰਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਜੀ।